ਲਓ ਸਾਹਮਣੇ ਇਸ ਵੇਲੇ ਦਬੁਰਜੀ ਵਾਲਾ ਦੀਪ ਆ ਗਿਆ ਮੇਰੇ ਵੀਰੋ। ਆਓ ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ? ਇੱਕ ਪਾਸੇ ਏਕਮ ਫਤਾਹਪੁਰ ਪਿੰਡ ਔਰ ਦੂਜੇ ਪਾਸੇ ਦਬੁਰਜੀ ਵਾਲਾ ਦੀਪ ਲੱਗਿਆ ਜੋ। ਨਜ਼ਾਰਾ ਵੱਖਰਾ ਹੈ, ਨਜ਼ਾਰਾ ਵੱਖਰਾ ਹੈ। ਸਰਹਾਲੀ ਮੰਡ ਦੇ ਕਬੱਡੀ ਕੱਪ ਦਾ ਕਹਿੰਦੇ ਨਜ਼ਾਰਾ ਵੱਖਰਾ ਹੈ। ਇੱਕੋ ਹੀ ਸ਼ੋਅ ਮੈਚ ਤੇ ਇੱਕੋ ਹੀ ਸ਼ੋਅ ਮੈਚ ਦੇ ਵਿੱਚ ਤੁਰੀ ਵਾਲਾ ਪੁੱਜਾ ਹੋਇਆ ਹੈ। ਔਰ ਸੈਂਟਰ ਵੈਲੀ ਕਬੱਡੀ ਕਲੱਬ ਵੱਲੋਂ ਤਿੰਨ ਕਬੱਡੀਆਂ ਗੋਰੇ ਸਰਹਾਲੀ ਮੰਡ ਵਾਲੇ ਦੀਆਂ 5000 ਦੀਆਂ ਪੈਣਗੀਆਂ। ਇੱਕ ਪਾਸੇ ਅਮਰਤ ਹੈ, ਔਲ ਖਤੇ ਹੈ, ਸਤਿਕਾਰ ਦੇ ਹੈ, ਬਹੁਤ ਬਹੁਤ ਧੰਨਵਾਦ ਹੈ, ਖਿਡਾਰੀਆਂ ਨੂੰ ਖਿਤਾਬ ਦਿੰਦੇ ਹੈ। ਲਓ ਇੱਕ ਪਾਸੇ ਖਾਨ ਹੈ ਔਰ ਦੂਜੇ ਪਾਸੇ ਭਲਵਾਨ ਹੈ, ਇੱਕ ਪਾਸੇ ਖਾਨ ਹੈ ਔਰ ਦੂਜੇ ਪਾਸੇ ਭਲਵਾਨ ਹੈ। ਸਰਹਾਲੀ ਵਾਲਿਓ ਤਾੜੀਆਂ ਮਾਰੋ।
ਏ ਬੱਲੇ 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 ਬੱਲੇ, ਭੈਣੀ ਵਾਲਾ, ਭੈਣੀ ਵਾਲਾ, ਭੈਣੀ ਵਾਲਾ, ਭੈਣੀ ਵਾਲਾ।
ਤਿਆਰ ਬਰ ਤਿਆਰ। ਹੁਣ ਫਤਾਹਪੁਰੀਆ ਕਹਿੰਦਾ ਮੈਨੂੰ ਛੱਡੋ, ਮੈਂ ਤਾਂ ਹੱਥ ਕਰਕੇ ਵੇਖਣਾ, ਪਰ ਸਾਹਮਣੇ ਸਮਾਂ ਫਾਉਲ ਹੋਇਆ। ਆਸ਼ ਮੰਡ, ਗੁਰਜੰਟ ਮੰਡ, ਗੁਰਲਾਲ ਮੰਡ ਹੋਣਾਂ ਵੱਲੋਂ 3100 ਦੀ ਪਹਿਲੀ ਰੇਡ। ਇੱਕ ਪਾਸੇ ਗੋਪੀ ਹੈ ਔਰ ਦੂਜੇ ਪਾਸੇ ਗੋਰਾ। ਗੋਰਾ ਤੇ ਗੋਪੀ, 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 ਲੱਗਿਆ ਜ਼ੋਰ।
ਬੱਲੇ, ਏ ਕਬੱਡੀ ਕਬੱਡੀ ਕਬੱਡੀ।
ਬੱਲੇ ਵਾਹ frandipuria, ਸਵਾਦ ਆ ਗਿਆ।
ਜੀਵਨ ਦੀਪ ਦਬੁਰਜੀ ਵਾਲਾ ਅੰਬਰਸਰੀਆ ਤੇ ਸਾਹਮਣੇ ਸੁੱਖ ਭੰਗਾਲੇ ਵਾਲਾ, ਹਰ ਜੋ ਪਾਸੇ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਗਰਾਰੀ ਕਹਿੰਦੇ ਅੜਾਈ।
ਆਪੀ ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਚਲਾਕੀ ਜਾਂ ਇੱਕ ਜ਼ੋਰ ਦੇ ਨਾਲ? ਇੱਕ ਪਾਸੇ ਫਤਾਹਪੁਰੀਆ ਪਰ ਦੂਜੇ ਪਾਸੇ ਦਿਲਬਾਵੇ ਭਲਵਾਨ ਆਲਮਗੀਰ ਵਾਲੇ ਨੂੰ। ਹੁਣ ਜੱਫਾ ਲਾਵੇ ਭਲਵਾਨ ਆਲਮਗੀਰ ਵਾਲੇ ਨੂੰ, ਆਲਮਗੀਰੀਆ, ਪਰ ਦੂਜੇ ਪਾਸੇ ਫਤਾਹਪੁਰ ਪਿੰਡ ਏਕਮ ਗੋਪੀ ਦਾ ਚੰਡਿਆ ਹੋਇਆ। ਕਿਹੋ ਜੀ ਗੱਲ ਕਰਦਾ। ਲੈ ਵੀ 365 ਵਾਲਿਆ ਜ਼ੂਮ ਕਰਕੇ ਵਿਖਾ ਦੇ, ਦੁਨੀਆ ਨੇ ਵੇਖਣਾ, ਦੁਨੀਆ ਵੀ ਇਸ ਨਾਲ।